ਸੱਚ ਤੱਕ ਪਹੁੰਚਣ ਦੇ ਲਈ ਗੁਰੂ ਦਾ ਹੋਣਾ ਜ਼ਰੂਰੀ ਹੈ। ਜੇ ਜੀਵਨ ਵਿੱਚ ਗੁਰੂ ਹੈ ਤਾਂ ਸਭ ਕੁਝ ਹੈ। ਭਾਈ ਨੰਦ ਲਾਲ ਜੀ ਨੇ ਇੱਕ ਬਚਨ ਬਖਸ਼ਿਆ ਆਪਣੀ ਬਾਣੀ ਦੇ ਅੰਦਰ, ਕਹਿੰਦੇ ਦੁਨਿਆਵੀ ਗੁਰੂ ਬਹੁਤ ਮਿਲ ਜਾਂਦੇ ਨੇ। ਕਿਸੇ ਨੇ ਕਿਸੇ ਤੋਂ ਕੋਈ ਕੰਮ ਸਿੱਖਣਾ ਹੈ, ਉਹਨੂੰ ਕਹਿੰਦੇ ਉਸਤਾਦ ਧਾਰਨ ਕਰ ਲਿਆ, ਗੁਰੂ ਧਾਰਨ ਕਰ ਲਿਆ। ਇਹ ਬਹੁਤ ਨੇ ਸੰਸਾਰ ਦੇ ਅੰਦਰ, ਪਰ ਸੱਚ ਦਾ ਰਸਤਾ ਦਿਖਾਉਣ ਵਾਲੇ ਇੱਕੋ ਸੱਚਾ ਗੁਰੂ ਹੈ। ਸੰਸਾਰ ਦੇ ਅੰਦਰ ਬੇਅੰਤ ਉਹ ਗੁਰੂ ਨੇ ਜਿਹੜਾ ਤੈਨੂੰ ਕੰਮ ਸਿਖਾ ਸਕਦੇ ਨੇ। ਕਿਸੇ ਵੀ ਕੰਮ ਨੂੰ ਸਿੱਖਣ ਲਈ ਕਿਸੇ ਨੂੰ ਗੁਰੂ ਧਾਰਨਾ ਪੈਂਦਾ ਹੈ, ਕਿਸੇ ਵੀ ਕੰਮ ਨੂੰ ਸਿੱਖਣ ਲਈ ਗੁਰੂ ਧਾਰਨਾ ਪੈਂਦਾ ਹੈ। ਤੇ ਇੱਥੇ ਤਾਂ ਸੰਸਾਰ ਦੇ ਅੰਦਰ ਉਹ ਲੋਕ ਵੀ ਗੁਰੂ ਬਣੇ ਬੈਠੇ ਨੇ ਜਿਹੜੇ ਕਹਿੰਦੇ ਜੀ ਅਸੀਂ ਰੱਬ ਤੱਕ ਪਹੁੰਚਦੇ ਕਰ ਦਾਂਗੇ। ਕਈ ਤਾਂ ਇਸ ਤਰ੍ਹਾਂ ਦੇ ਲੋਕ ਵੀ ਨੇ ਸੰਸਾਰ ਵਿੱਚ ਪੈਦਾ ਹੋ ਗਏ ਜਿਹੜੇ ਬ੍ਰਹਮ ਗਿਆਨੀ ਦੀਆਂ ਡਿਗਰੀਆਂ ਦੇਣ ਲੱਗ ਪਏ। ਇਸ ਤਰ੍ਹਾਂ ਦੇ ਲੋਕ ਵੀ ਇਕੱਠੇ ਹੋ ਗਏ। ਭਾਈ ਨੰਦ ਲਾਲ ਕਹਿੰਦੇ ਮੁਰਸ਼ਿਦੇ ਹਰ ਚੀਜ਼ ਮੈਂ ਬਾਸ਼ਦ ਬਸੇ, ਮੁਰਸ਼ਿਦੇ ਕਾਮਲ ਕੁਜਾ ਜਾਬਦ ਕਸੇ। ਭਾਈ ਨੰਦ ਲਾਲ ਜੀ ਦਾ ਬਚਨ ਕਿ ਦੁਨਿਆਵੀ ਗੁਰੂ ਬਹੁਤ ਨੇ, ਉਹਨਾਂ ਦਾ ਅੰਤ ਕੋਈ ਨਹੀਂ, ਬੇਅੰਤ ਨੇ ਉਹ, ਪਰ ਸੱਚਾ ਗੁਰੂ ਤੇ ਇੱਕੋ ਹੀ ਹੈ ਨਾ, ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ। ਇਹੀ ਸਾਨੂੰ ਉਸ ਅਕਾਲ ਪੁਰਖ ਤੱਕ ਲੈ ਕੇ ਜਾਣ ਵਾਲਾ ਹੈ, ਕਿਉਂਕਿ ਇਹ ਬਾਣੀ ਧੁਰ ਦਰਗਾਹ ਤੋਂ ਆਈ ਹੈ ਤੇ ਧੁਰੋਂ ਦਰਗਾਹ ਤੋਂ ਆਈ ਹੋਈ ਬਾਣੀ ਸਾਨੂੰ ਧੁਰ ਦਰਗਾਹ ਦਾ ਪਤਾ ਦੱਸਦੀ ਹੈ। ਇਹ ਤਾਂ ਸੱਚ ਹੈ ਨਾ ਸੰਸਾਰ ਦੇ ਅੰਦਰ ਕਿ ਜਿਹੜਾ ਇਨਸਾਨ ਜਿਸ ਥਾਂ ਤੋਂ ਆਇਆ ਹੋਵੇ ਸਾਨੂੰ ਉਸ ਥਾਂ ਦੇ ਬਾਰੇ ਦੱਸਦਾ ਹੈ ਤੇ ਉਹਦੀਆਂ ਗੱਲਾਂ ਅਸੀਂ ਸੁਣ ਕੇ ਸੱਚ ਵੀ ਮੰਨਦੇ ਹਾਂ ਕਿ ਭਾਈ ਇਸ ਨੇ ਉਹ ਥਾਂ ਵੇਖੀ ਹੈ ਜਾਂ ਇਹ ਇਨਸਾਨ ਉੱਥੋਂ ਦਾ ਰਹਿਣ ਵਾਲਾ ਹੈ, ਇਹਨੂੰ ਪਤਾ ਹੈ ਉੱਥੋਂ ਦਾ, ਉਹ ਸਾਨੂੰ ਉੱਥੋਂ ਦੀਆਂ ਗੱਲਾਂ ਦੱਸਦਾ ਹੈ ਤੇ ਅਸੀਂ ਉਹਦੀਆਂ ਗੱਲਾਂ ਸੁਣ ਸੁਣ ਕੇ ਉਹ ਤੇ ਵਿਸ਼ਵਾਸ ਵੀ ਰੱਖਦੇ ਹਾਂ, ਯਕੀਨ ਵੀ ਕਰਦੇ ਹਾਂ ਉਹਦੀਆਂ ਗੱਲਾਂ ਤੇ, ਕਿਉਂਕਿ ਸਾਨੂੰ ਪਤਾ ਹੈ ਨਾ ਕਿ ਆਇਆ ਉੱਥੋਂ ਹੈ, ਇਸ ਕਰਕੇ ਉੱਥੇ ਦੀਆਂ ਗੱਲਾਂ ਦੱਸਦਾ ਹੈ। ਮਹਾਰਾਜ ਕਹਿੰਦੇ ਗੁਰਬਾਣੀ ਧੁਰ ਦਰਗਾਹ ਤੋਂ ਆਈ ਹੈ ਤੇ ਉਹ ਉੱਥੋਂ ਦੀਆਂ ਸਾਨੂੰ ਗੱਲਾਂ ਦੱਸਦੀ ਹੈ। ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਗੁਰੂ ਨਾਨਕ ਸਾਹਿਬ ਕਹਿੰਦੇ ਕਹਿੰਦੇ ਉਹ ਮਾਲਕ ਦੀ ਬਾਣੀ ਜਿਤਨਾ ਦੀ ਮੈਨੂੰ ਆ ਰਹੀ ਹੈ ਲਾਲੋ, ਮੈਂ ਉਤਨਾ ਕਹਿ ਰਿਹਾ ਸੰਸਾਰ 'ਚ, ਉਸੇ ਤਰ੍ਹਾਂ ਕਹਿ ਰਿਹਾ। ਗੁਰੂ ਰਾਮਦਾਸ ਜੀ ਕਹਿੰਦੇ ਕਹਿੰਦੇ ਇਹ ਸੱਚ ਹੈ ਕਿਉਂਕਿ ਸੱਚ ਦੇ ਘਰੋਂ ਆਈ ਹੈ, ਇਹਨੂੰ ਸੱਚ ਮੰਨਿਆ ਕਰ। ਇਹ ਬਾਣੀ ਸੱਚ ਦੇ ਘਰੋਂ ਆਈ ਹੈ, ਇਹਨੂੰ ਸੱਚ ਮੰਨ।
ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਏ। ਗੁਰੂ ਰਾਮਦਾਸ ਜੀ ਕਹਿੰਦੇ ਉਹ ਕਰਤਾ ਆਪ ਮੂੰਹੋਂ ਕਢਾਉਂਦਾ, ਇਹਨੂੰ ਸੱਚ ਕਰਕੇ ਮੰਨਿਆ ਕਰ। ਇਹ ਸੱਚ ਦੀ ਦਰਗਾਹ ਚੋਂ ਆਈ ਹੈ, ਉਹਦਾ ਸਾਨੂੰ ਗਿਆਨ ਦਿੰਦੀ ਹੈ। ਰੱਬ ਦੇ ਦਰ ਦਾ, ਰੱਬ ਦੇ ਘਰ ਦਾ ਸਾਨੂੰ ਗਿਆਨ ਦਿੰਦੀ ਹੈ। ਜਿੱਥੇ ਅਸੀਂ ਜਾਣਾ, ਜਿਹੜੀ ਸਾਡੀ ਮੰਜ਼ਿਲ ਹੈ, ਉੱਥੋਂ ਦਾ ਗਿਆਨ ਦਿੰਦੀ ਹੈ। ਜਦੋਂ ਆਪਣੇ ਜੀਵਨ ਵਿੱਚ ਤੂੰ ਇਹਨੂੰ ਵਸਾ ਲਏਗਾ, ਤੇਰੇ ਜੀਵਨ ਦੇ ਵਿੱਚੋਂ ਚਿੰਤਾ, ਝੋਰੇ ਆਦਿ ਖਤਮ ਹੋ ਜਾਣਗੇ। ਜਦੋਂ ਇਹਨੂੰ ਅਸੀਂ ਆਪਣੇ ਜੀਵਨ 'ਚ ਵਸਾ ਲਾਂਗੇ ਨਾ, ਚਿੰਤਾ ਆਦਿ ਖਤਮ ਹੋ ਜਾਏਗੀ। ਗੁਰੂ ਅਰਜਨ ਸਾਹਿਬ ਕਹਿੰਦੇ ਕਹਿੰਦੇ ਇਹਨੂੰ ਵਸਾਉਣ ਦਾ ਯਤਨ ਕਰ, ਇਹ ਧੁਰ ਦੀ ਬਾਣੀ ਹੈ, ਇਹੀ ਤੇਰੀ ਚਿੰਤਾ ਨੂੰ ਮਿਟਾਏਗੀ, ਇਹਦੇ ਨਾਲ ਹੀ ਤੇਰੀ ਚਿੰਤਾ ਮਿਟਣੀ ਹੈ। ਸਤਿਗੁਰੂ ਕਹਿੰਦੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਧੁਰ ਦੀ ਬਾਣੀ ਹੈ, ਧੁਰ ਦਰਗਾਹ ਤੋਂ ਆਈ ਹੈ, ਇਹਦੇ ਬਿਨਾਂ ਤੇਰੀ ਚਿੰਤਾ ਨਹੀਂ ਮਿਟਣੀ। ਇਹ ਬਾਣੀ ਹੁਣ ਸਾਨੂੰ ਰੱਬ ਦੇ ਘਰ ਦੀ ਗੱਲ ਸੁਣਾਉਂਦੀ ਹੈ, ਉਹਦੇ ਘਰ ਦੀ ਗੱਲ ਦੱਸਦੀ ਹੈ। ਕਹਿ ਬੰਦਿਆ ਤੇਰਾ ਘਰ ਹੈ ਉਹ, ਤੈਂ ਉੱਥੇ ਪਹੁੰਚਣਾ ਹੈ, ਉੱਥੇ ਜਾਣਾ ਹੈ। ਇਹ ਗੁਰੂ ਸੱਚਾ ਹੈ, ਇਹਦੇ ਨਾਲ ਹੀ ਤੇਰਾ ਪਾਰ ਉਤਾਰਾ ਹੋਣਾ ਹੈ। ਇਹੀ ਤੈਨੂੰ ਤੇਰੀ ਮੰਜ਼ਿਲ ਤੱਕ ਲੈ ਕੇ ਜਾਣ ਵਾਲਾ ਹੈ। ਤੇਰੀ ਜਿਹੜੀ ਮੰਜ਼ਿਲ ਹੈ ਰੱਬ ਦਾ ਘਰ। ਮਹਾਰਾਜ ਕਹਿੰਦੇ ਉਹ ਤੇਰਾ ਘਰ ਹੈ। ਆਹ ਘਰ ਹੈ ਜਿਹੜਾ, ਇਹ ਘਰ ਤਾਂ ਅਸੀਂ ਛੱਡ ਕੇ ਇੱਕ ਦਿਨ ਤੁਰ ਜਾਣਾ ਹੈ। ਪਰ ਇਹਨੂੰ ਅਸੀਂ ਚੇਤੇ ਹੀ ਕਰਦੇ ਹਾਂ, ਜਿੱਥੇ ਅਸੀਂ ਜਾਣਾ ਉਹਨੂੰ ਚੇਤੇ ਨਹੀਂ ਕਰਦੇ। ਦਿਨ ਰਾਤ ਬੰਦਾ ਆਪਣੇ ਘਰ ਦੀ ਚਿੰਤਾ ਕਰਦਾ ਹੈ, ਘਰ ਦੇ ਵਿੱਚ ਕਿਹੜੀ ਚੀਜ਼ ਦੀ ਲੋੜ ਹੈ ਉਹ ਲੈ ਕੇ ਆਉਂਦਾ ਹੈ, ਉਹਨੂੰ ਪੂਰੀ ਕਰਦਾ ਹੈ ਕਿ ਇਸ ਚੀਜ਼ ਦੀ ਜ਼ਰੂਰਤ ਹੈ, ਘਰ ਵਿੱਚ ਹੈ ਨਹੀਂ, ਇਹ ਲੈ ਕੇ ਆਉਣੀ ਹੈ ਜੀ। ਦਿਨ ਰਾਤ ਉਹਦੀ ਚਿੰਤਾ ਹੈ। ਪਰ ਮਹਾਰਾਜ ਕਹਿੰਦੇ ਜਿਸ ਥਾਂ ਤੇ ਜਾਣਾ ਹੈ ਨਾ, ਜਿਹੜਾ ਤੇਰਾ ਘਰ ਹੈ ਰੱਬ ਦੀ ਦਰਗਾਹ, ਉਹਦੀ ਤੂੰ ਚਿੰਤਾ ਨਹੀਂ ਕਰ, ਉਹਦੀ ਚਿੰਤਾ ਕਰਿਆ ਕਰ ਕਿ ਮੈਂ ਉੱਥੇ ਵੀ ਕੁਝ ਲੈ ਕੇ ਜਾਣਾ ਹੈ। ਉਹ ਹੈ ਰੱਬ ਦਾ ਨਾਮ, ਚੰਗੇ ਕਰਮ। ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੇ, ਜਿੱਥੈ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ ਨਾਹੀ। ਗੁਰੂ ਅਰਜਨ ਸਾਹਿਬ ਜੀ ਕਹਿੰਦੇ ਜਿੱਥੇ ਜਾ ਕੇ ਤੇਰਾ ਵਾਹ ਪੈਣਾ ਹੈ ਨਾ, ਜਿੱਥੇ ਜਾ ਕੇ ਤੂੰ ਵਰਤਣਾ ਹੈ, ਉਹਦੀ ਤੂੰ ਚਿੰਤਾ ਨਹੀਂ ਕਰਦਾ, ਇਹਦੀ ਬੜੀ ਚਿੰਤਾ ਕਰਦਾ। ਆ ਜਿਹੜਾ ਸੰਸਾਰ ਦਾ ਘਰ ਹੈ, ਇਹਦੀ ਬੜੀ ਚਿੰਤਾ ਹੈ ਤੈਨੂੰ। ਕਹਿੰਦੇ ਜਿੱਥੇ ਇਹਦੀ ਚਿੰਤਾ ਕਰਦਾ ਉੱਥੇ ਉਹਦੀ ਚਿੰਤਾ ਵੀ ਕਰਿਆ ਕਰ ਕਿ ਮੈਂ ਰੱਬ ਦੀ ਦਰਗਾਹ 'ਚ ਜਾਣਾ ਹੈ। ਗੁਰੂ ਨੇ ਸਾਨੂੰ ਇਹ ਨਹੀਂ ਕਿਹਾ ਕਿ ਘਰ ਪਰਿਵਾਰ ਨੂੰ ਛੱਡ ਕੇ ਜਾ। ਗੁਰੂ ਕਹਿੰਦੇ ਨੇ, ਕਹਿੰਦੇ ਘਰ ਪਰਿਵਾਰ 'ਚ ਰਹਿ, ਆਪਣੇ ਫਰਜ਼ਾਂ ਨੂੰ ਨਿਭਾ, ਆਪਣੇ ਧੀਆਂ ਪੁੱਤਰਾਂ ਨੂੰ ਪਾਲ ਪੜ੍ਹਾ, ਤੇਰਾ ਫਰਜ਼ ਹੈ। ਇਹਦੇ ਨਾਲ ਨਾਲ ਤੂੰ ਰੱਬ ਦਾ ਨਾਮ ਵੀ ਲੈ।
ਉਹ ਕਰਮ ਵੀ ਕਰ, ਕਿਉਂਕਿ ਤੇਰਾ ਤਾਂ ਘਰ ਉਹ ਹੈ ਨਾ, ਇਹ ਤਾਂ ਤੇਰਾ ਘਰ ਨਹੀਂ ਹੈ, ਇਹ ਤਾਂ ਇੱਕ ਦਿਨ ਛੱਡ ਕੇ ਚਲੇ ਜਾਣਾ। ਗੁਰੂ ਸਾਨੂੰ ਉਸ ਘਰ ਦੀ ਦਰ ਦੀ ਸੋਝੀ ਦਿੰਦਾ ਹੈ। ਇਸ ਕਰਕੇ ਗੁਰੂ ਤੋਂ ਬਿਨਾਂ ਉਸ ਦਰ ਤੱਕ, ਉਸ ਘਰ ਤੱਕ ਪਹੁੰਚਣਾ ਬਹੁਤ ਮੁਸ਼ਕਲ ਹੈ। ਗੁਰੂ ਦਾ ਹੋਣਾ ਜੀਵਨ ਵਿੱਚ ਜ਼ਰੂਰੀ ਹੈ।